ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਇੱਕ ਨਵੇਂ ਵਲੌਗ 'ਚ। ਤੇ ਕੱਲ ਨੂੰ ਆਪਣਾ ਵਲੌਗ ਨਹੀਂ ਆਇਆ,
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੱਲ ਆਪਣਾ ਵਲੌਗ ਨਹੀਂ ਆਇਆ ਤੇ ਸਾਰਿਆਂ ਨੇ ਬਹੁਤ ਕਮੈਂਟ ਕਰੇ, ਪਰ ਜਿਹੜਾ ਕੱਲ ਮੈਂ ਗਾਣਾ ਪਾਇਆ ਸੀ ਐਡਿਟ ਕਰਕੇ, ਉਹਨੂੰ ਤੁਸੀਂ ਇੰਨਾ ਪਿਆਰ ਨਹੀਂ ਦਿੱਤਾ। ਮੈਂ ਦੇਖਿਆ ਇੰਨਾ ਪਿਆਰ ਨਹੀਂ ਦਿੱਤਾ ਜਿੰਨਾ ਦੇਣਾ ਚਾਹੀਦਾ ਸੀ, ਠੀਕ ਆ?
ਯਾਰ ਤੁਸੀਂ ਐ ਨਾ ਕਰਿਆ ਕਰੋ, ਪਿਆਰ ਦੇ ਦਿਆ ਕਰੋ।
ਹਾਂ ਹਾਂ, ਉਹ ਮਨਵਾ ਰਿਹਾ ਕਿਉਂਕਿ ਮੈਨੂੰ ਭੁੱਖ ਲੱਗੀ ਸੀ, ਮੈਨੂੰ ਭੁੱਖ ਲੱਗੀ ਸੀ ਕਿਉਂਕਿ।
ਇੱਧਰ ਦੇਖ ਲਓ, ਸੁੱਤੀ ਵੀ ਨੂੰ ਉਠਾ ਕੇ ਡਿਸ਼ ਬਣਾ ਰਹੇ ਪਏ ਨੇ ਤੇ ਵਲੌਗ ਬਣਾਉਣ ਲੱਗ ਗਏ। 2 ਦਿਨ ਹੋ ਗਏ ਮੈਨੂੰ ਆ ਲਿਆ ਕੇ ਰੱਖਦੀ ਨੂੰ,
ਸੋ ਮਸ਼ਰੂਮ 2 ਦਿਨ ਦੇ ਲਿਆਂਦੇ ਪਏ ਨੇ। ਪ੍ਰੀਤ ਨੇ ਮੈਨੂੰ ਵਾਅਦਾ ਕੀਤਾ ਸੀਗਾ ਵੀ ਮੈਂ ਪ੍ਰੀਤ ਨੇ ਮੈਨੂੰ ਵਾਅਦਾ ਕੀਤਾ ਸੀ ਵੀ ਮੈਂ ਤੁਹਾਨੂੰ ਇੱਕ ਬਹੁਤ ਸਵਾਦ ਡਿਸ਼ ਬਣਾ ਕੇ ਖਵਾਉਂਗੀ ਜਿਹੜੀ ਉਧਰਲੀ ਮੰਮੀ ਨੇ ਬਣਾਈ ਸੀ ਜਦੋਂ ਮੈਂ ਉਧਰ ਗਿਆ ਸੀਗਾ, ਰਾਈਟ?
ਬੁਖਾਰ ਵਾਂਗੂ ਹੋਇਆ ਪਿਆ ਨਾ ਮੈਨੂੰ 2 ਦਿਨ ਦਾ। ਰਾਈਟ।
ਕਾਹਦੀ ਡਿਸ਼ ਬਣਾਣੀ ਹੈ?
ਇਹ ਮਤਲਬ ਮੇਰੀ ਬਣਾਈ ਹੋਈ ਡਿਸ਼ ਨਹੀਂ ਹੈ, ਉਧਰਲੇ ਮੰਮਾ ਦੀ ਬਣਾਈ ਹੋਈ ਡਿਸ਼ ਹੈ। ਫਿਰ ਮੈਂ ਥੋੜੀ ਜਿਹੀ ਸਿੱਖ ਲਈ ਸੀ, ਬਟ ਫਿਰ ਮੈਂ ਭੁੱਲ ਗਈ। ਤਾਂ ਮਸ਼ਰੂਮ ਪਰਸੋਂ ਦੇ ਲਿਆਂਦੇ ਪਏ ਨੇ, ਤਾਂ ਕੱਲ ਵੀ ਮੈਨੂੰ ਥੋੜਾ ਫੀਵਰ ਵਾਂਗੂ ਹੋ ਗਿਆ ਸੀ, ਅੱਜ ਵੀ ਥੋੜਾ ਜਿਹਾ, ਤਾਂ ਹੁਣ ਵੀ ਇਹਨਾਂ ਨੇ ਮੈਨੂੰ ਉਠਾਇਆ ਨੀਂਦ 'ਚ। ਫਿਰ ਮੈਂ ਉੱਠ ਕੇ ਥੋੜਾ ਤਿਆਰ ਹੋ ਕੇ ਮੈਂ ਕਿਹਾ ਚਲੋ ਬਣਾਉਂਦੇ ਆ ਵਲੌਗ। ਨਹੀਂ, ਮੈਨੂੰ ਹੈਡੇਕ ਬਹੁਤ ਜ਼ਿਆਦਾ ਹੋ ਰਿਹਾ, ਪਤਾ ਨਹੀਂ ਕਿਉਂ।
ਜਿਵੇਂ ਜਿਵੇਂ ਅਸੀਂ ਬਣਾਉਂਦੇ ਜਾਵਾਂਗੇ ਉਵੇਂ ਦਿਖਾਉਂਦੇ ਜਾਵਾਂਗੇ ਵੀ ਕੀ ਕੀ ਪਾਣਾ ਇਸ ਤੇ, ਕਿਵੇਂ ਕਿਵੇਂ ਬਣਾਉਣਾ, ਠੀਕ ਆ? ਫਿਲਹਾਲ ਤਾਂ ਆਪਾਂ ਬਸ ਆਹ ਮਸ਼ਰੂਮ ਰੱਖੇ ਹੋਏ ਨੇ 2 ਪੈਕੇਟ, ਤੇ ਆ ਪਾਣੀ ਉਬਲਣਾ ਰੱਖਿਆ ਪ੍ਰੀਤ ਨੇ, ਪਤਾ ਨਹੀਂ ਕਿਉਂ ਇਹ, I don't know why.
Mushroom ਧੋਵਾਂਗੇ ਇਸ 'ਚ ਆਪਾਂ।
Mushroom boil ਕਰਨੇ ਨੇ ਥੋੜੇ ਜਿਹੇ,
ਯਾਰ ਅੱਜ ਰੋਟੀ ਵਾਲਾ ਬਾਬਾ ਵੀ ਨਹੀਂ ਆਇਆ।
ਮਸ਼ਰੂਮ ਬੋਇਲ ਕਰਨੇ ਥੋੜੇ ਜਿਹੇ।
ਯੈਸ।
ਇਹ ਰੈਸਪੀ ਇੰਨੀ ਸਵਾਦ ਬਣਦੀ ਆ ਨਾ, ਮਤਲਬ ਜਿਵੇਂ ਬਾਹਰ ਬੰਦਾ ਫਾਸਟ ਫੂਡ ਖਾਂਦਾ ਉਹਦੇ ਨਾਲੋਂ 100 ਗੁਣਾ ਬੈਟਰ ਹੈ, ਆਪਣੇ ਹੈਲਥ ਵਾਸਤੇ ਵੀ ਤੇ ਟੇਸਟ ਵਾਈਜ਼ ਵੀ ਬਹੁਤ ਸਵਾਦ।
ਜਦੋਂ ਉੱਧਰ ਮੰਮਾ ਨੇ ਬਣਾਈ ਸੀਗੀ ਨਾ, ਮੈਨੂੰ ਐ ਲੱਗ ਰਿਹਾ ਸੀ ਜਿਵੇਂ ਨਾ ਮਤਲਬ ਬਾਹਰੋਂ ਸਨੈਕਸ ਨਹੀਂ ਆਪਾਂ ਮੰਗਵਾਉਂਦੇ ਮਸ਼ਰੂਮ ਦੇ ਸਨੈਕਸ, ਕੋਈ ਮਸ਼ਰੂਮ ਦਾ, ਉਦਾਂ ਲੱਗ ਰਹੀ ਸੀਗੀ, ਬੜੀ ਟੇਸਟੀ ਲੱਗ ਰਹੀ ਸੀਗੀ।
ਤੇ ਕੱਲ ਅਸੀਂ ਜਾਣਾ ਵਿਆਹ ਤੇ, ਉਸ ਤੋਂ ਪਹਿਲਾਂ ਪਹਿਲਾਂ ਮੈਂ ਥੋੜੇ ਆਪਦੇ ਹੇਅਰ ਦੀ ਸੈਟਿੰਗ ਜੀ ਕਰਾ ਕੇ ਆਣੀ, ਬੀਅਰਡ ਸੈੱਟ ਕਰਾ ਕੇ ਆਣੀ ਆ, ਤੇ ਪ੍ਰੀਤ ਨੇ ਸਲੂਨ ਜਾਣਾ।
ਤੇ ਪ੍ਰੀਤ ਨੇ ਸਲੂਨ ਜਾਣਾ।
ਸੋ ਆਪਾਂ ਇਹ ਬਣਾ ਕੇ ਖਾ ਕੇ ਫਿਰ ਜਾਵਾਂਗੇ ਸਲੂਨ। ਓਕੇ, ਆਪਾਂ ਨਹੀਂ, ਮਤਲਬ ਪ੍ਰੀਤ ਜਾਊ ਸਲੂਨ, ਮੈਂ ਤਾਂ ਆਪਦੇ ਨਾਈ ਕੋਲ ਜਾਊਂਗਾ। ਸਾਡਾ ਵੀ ਸਲੂਨ ਹੀ ਆਉਂਦਾ, ਬਸ ਮੈਂ ਕਹਿ ਦਿੰਦਾ ਹੁਣ ਨਾਈ
ਸਲੂਨ ਹੀ ਹੁੰਦਾ ਹੈ, ਬਸ ਕਹਿਣ ਔਰ ਕਰਨ ਚ ਫਰਕ ਹੈ।
ਨਾਈ ਹੈ ਮੇਰਾ ਤਾਂ।
Okay done.
ਇਹ ਕਰ ਰਹੇ ਹੁਣ ਆਪਾਂ
ਆਪਾਂ ਹੁਣ ਮਸ਼ਰੂਮ ਨੂੰ ਨਾ ਸਾਫ ਸਫਾਈ ਕਰਕੇ ਫਿਰ ਆਪਾਂ ਇਸ ਨੂੰ ਨਾ ਬੋਇਲਡ ਕਰਾਂਗੇ, ਠੀਕ ਹੈ?
ਸਾਫ ਸਫਾਈ ਜੀ ਕਰ ਰਹੀ ਹੈ। ਠੀਕ ਆ।
ਜਿਵੇਂ ਜਿਵੇਂ ਮੰਮਾ ਨੇ ਮੈਨੂੰ ਹੁਣੀ ਹੁਣੀ ਸਿਖਾਇਆ, ਕਿਉਂਕਿ ਮੈਂ ਇੱਕ ਵਾਰ ਬਣਾਉਣ ਤੋਂ ਪਹਿਲਾਂ ਫਿਰ ਪੁੱਛ ਲਈ ਆ ਨਾ ਰੈਸਿਪੀ, ਤਾਂ ਜਿਵੇਂ ਮੰਮਾ ਨੇ ਮੈਨੂੰ ਦੱਸਿਆ ਤਾਂ ਆਪਾਂ ਵੀ।
ਫਿਰ ਇਹਨਾਂ ਨੂੰ ਸਾਰਿਆਂ ਨੂੰ ਐਂ ਕਰਕੇ ਚੌਪ ਜੇ ਕਰਕੇ ਹਨਾ, ਚੌਪ ਨੇ ਛਿੱਲ ਜੇ ਕੇ ਹਨਾ, ਚਰਬੀ ਉਤਾਰ ਕੇ ਇਹਨਾਂ ਦੀ, ਫਿਰ ਇਹਨਾਂ ਨੂੰ ਆਪਾਂ ਬੋਇਲ ਕਰਾਂਗੇ ਇਸ ਤੇ।
ਹੂੰ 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 ਯੈਸ।
ਆ ਦੋ ਇੰਗਰੀਡੀਐਂਟ ਦਿਖਾਣੇ ਰਹਿ ਗਏ ਸੀਗੇ, ਬਟਰ ਤੇ ਮਲਾਈ ਤੇ ਦੇਸੀ ਘਿਓ ਵੀ, ਠੀਕ ਆ? ਦੇਸੀ ਘਿਓ ਉਰੇ ਹੈ ਨਹੀਂ ਫਿਲਹਾਲ, ਉਹ ਉਰੇ ਕਿਤੇ ਭਾਂਡਿਆਂ 'ਚ ਹੋਣਾ, ਪਰ ਉਹ ਵੀ ਹੁੰਦਾ ਉਰੇ, ਠੀਕ ਆ? ਉਬਾਲਣੀਆਂ ਧਰਤੀਆਂ ਨੇ ਤੇ ਆਹ ਦੇਖੋ ਇੰਨਾ ਵੇਸਟ ਕਰਤਾ ਪ੍ਰੀਤ ਨੇ।
ਇਹਨੂੰ ਵੇਸਟ ਕਰਨਾ ਨਹੀਂ ਕਹਿੰਦੇ, ਇਹਨੂੰ ਕੂੜਾ ਕੱਢਣਾ ਕਹਿੰਦੇ ਨੇ।
ਕੂੜਾ ਥੋੜੀ, ਮਸ਼ਰੂਮਸ ਨੇ, ਮਸ਼ਰੂਮ ਜੜ੍ਹਾਂ ਤਾਂ ਆ ਰਹੀਆਂ, ਲੈ ਜੜ੍ਹਾਂ ਆ ਦੇਖ।
Oh really? Oh really?
ਚਲੋ ਜੋ ਵੀ ਹੋਇਆ, ਚਲੋ ਵੇਸਟ ਕਰਤਾ, ਚਲੋ ਕੋਈ ਨਹੀਂ, ਨਾ ਤਾਂ ਆਣਾ ਹਲੇ।
ਅਭੀ ਇਹ ਹੈ ਧਨੀਆ।
ਤੁਸੀਂ ਬਣਾ ਲਓ ਅੱਗੇ ਜੇ ਮੈਂ ਨਾਦਾਨ ਆ ਤਾਂ।
ਮਜ਼ਾਕ ਕਰ ਰਿਹਾ, ਗੁੱਸਾ ਨਾ ਕਰਿਆ ਕਰ ਛੇਤੀ।
ਇਹ ਹੈਗਾ ਹੁਣ ਧਨੀਆ। ਹੁਣ ਧਨੀਆ ਨੂੰ ਆਪਾਂ ਕਰਾਂਗੇ ਚੌਪ ਨਹੀਂ ਕਰਾਂਗੇ, ਬਰੀਕ।
ਚੌਪ। ਉਬਾਲਣਾ ਰੱਖਤਾ ਇਹਨੂੰ। ਹੁਣ ਧਨੀਆ ਨੂੰ ਬਰੀਕ ਬਰੀਕ ਕੱਟ ਕੇ ਇਹ 'ਚ ਪਾਣਾ, ਇਹ 'ਚ ਪਾਣਾ ਕਿ ਅਲੱਗ ਰੱਖਣਾ?
ਨਹੀਂ ਨਹੀਂ, ਬਾਅਦ ਚ ਪਾਵਾਂਗੇ, ਇਹ ਤਾਂ ਧੋ ਕੇ ਰੱਖਾਂਗੇ ਆਪਾਂ।
Okay okay okay, my mistake.
Yes, your mistake.
ਇਹ ਕਰ ਰਹੀ ਹੁਣ ਤੂੰ?
अभी इसको हम थोड़ी सी उबाली दिलाएंगे, उबाली इसको दवाएंगे।
ਓਕੇ,
ਵੈਸੇ ਧਨੀਆ ਧੁਨੀਆ ਸੈੱਟ ਕਰਨ ਵਾਲਾ ਤਾਂ ਕੰਮ ਮੰਮੀ ਦਾ ਹੁੰਦਾ, ਪਰ ਇਸ ਟਾਈਮ ਮੰਮੀ ਧੁੱਪੇ ਨੇ ਉੱਪਰ। ਮੈਨੂੰ ਧਨੀਆ ਨਾ ਸੈੱਟ ਕਰਨਾ ਬਿਲਕੁਲ ਪਸੰਦ ਨਹੀਂ, ਪਰ ਮੈਂ ਫਿਰ ਵੀ ਕਰ ਰਹੀ ਹਾਂ ਹੁਣ।
ਠੀਕ ਹੈ। ਕਿਉਂ ਮਾਰਦਾ ਕਿ ਨਹੀਂ ਭਾਫਾ ਮਸ਼ਰੂਮ?
ਫਿਰ ਤੁਸੀਂ ਮਸ਼ਰੂਮ ਨੂੰ ਇਦਾਂ ਧੋ ਕੇ ਰੱਖ ਲੈਣਾ, ਠੀਕ ਹੈ।
ਠੀਕ ਆ।
ਉਹਦੇ ਬਾਅਦ ਤੁਸੀਂ ਇਹਦੇ ਕਰ ਲੈਣੇ ਨੇ ਪੀਸ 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 ਪੀਸ।
ਹਾਫ ਹਾਫ ਕਰ ਲੈਣਾ ਇਹਨੂੰ,
ਇਹਦੇ ਤੁਸੀਂ ਐਂ ਕਰਨੇ ਨੇ ਬਾਡੇ ਬਾਡੇ।
ਮਤਲਬ ਹਾਫ ਹਾਫ ਕਰਨਾ ਹੈ।
ਕਿਉਂਕਿ ਜੇ ਤੁਸੀਂ, ਯੈਸ, ਕਿਉਂਕਿ ਜੇ ਤੁਸੀਂ ਇਹ ਛੋਟੇ ਛੋਟੇ, ਹਾਏ ਗਰਮ ਪਈ ਆ, ਜੇ ਤੁਸੀਂ ਇਹਦੇ ਛੋਟੇ,
ਇਹ ਖੁਸ਼ਬੂ ਜੀ ਮਸ਼ਰੂਮ ਚ ਆ ਰਹੀ ਹੈ, ਇਹ ਗਰਮ ਆ ਯਾਰ। ਆਬਵੀਅਸਲੀ ਭਾਫਾਂ ਨਿਕਲ ਰਹੀਆਂ, ਠੰਡੀ ਤਾਂ ਹੋਣੇ ਲੱਗੀ ਇਹ।
ਆਬਵੀਅਸਲੀ ਆ ਤੇ ਫਿਰ ਆਬਵੀਅਸਲੀ ਸਹੀ।
ਤੇ ਧਨੀਆ ਆ ਪਿਆ ਆਪਣਾ, ਠੀਕ ਆ। ਇਹਨੂੰ ਪਾ ਦੇ ਵਿੱਚ।
ਓਏ ਓਏ, ਕੀ ਕਰ ਰਹੇ ਹੋ ਤੁਸੀਂ? ਕੰਮ ਵਧਾ ਰਹੇ ਹੋ ਕਿ ਕੰਮ ਘਟਾ ਰਹੇ ਹੋ?
ਧਨੀਆ ਨਹੀਂ ਪਾਣਾ।
ਯਾਰ ਗਰਮ ਬਹੁਤ ਹੈ।
ਹਲੇ ਵੀ ਕੱਟ ਕੇ ਸਿੱਟੀ ਜਾਂਦੀ ਕੁੜੀ ਵਿੱਚ।
ਆਪਾਂ ਇਹਨੂੰ ਠੰਡਾ ਕਰਨ ਲਈ ਰੱਖ ਦਿੰਦੇ ਆ।
ਫਰਿੱਜ 'ਚ ਰੱਖ ਦਿੰਦਾ ਫੜਾ।
ਨਹੀਂ, ਮੁੰਡਾ ਕੋ ਨਾ ਕੁਛ ਨਹੀਂ ਪਤਾ ਹੋਤਾ।
ਕੁੰਡੀਆਂ ਨੂੰ ਵੀ ਕੁਝ ਨਹੀਂ ਪਤਾ ਹੁੰਦਾ।
ਮੇਰਾ ਕਿਚਨ ਵਾਲਾ ਟਾਵਲ ਮੰਮਾ ਨੇ ਧੋਤਾ ਅੱਜ, ਸੋ ਇਸ ਕਰਕੇ ਆਪਾਂ ਅੱਜ ਪੌਣੇ ਨਾਲ ਹੀ ਕੰਮ ਸਾਰ ਰਹੇ ਹਾਂ।
ਠੀਕ ਆ, ਓਕੇ।
ਹੁਣ ਆਪਾਂ ਚੱਕਾਂਗੇ ਇੱਕ ਓਨੀਅਨ।
ਮੈਂ ਕੱਟਾਂ ਇਹ?
ਨਹੀਂ,
ਦੇਖ ਲੈ,
ਹੁਣ ਆਪਾਂ ਚੱਕਾਂਗੇ ਇੱਕ onion. Guys, listen to me,
onion ਚੱਕ ਕੇ onion ਨੂੰ ਵੀ ਕੱਟਣਾ ਆਪਾਂ, ਚੌਪ ਕਰਨਾ ਓਨੀਅਨ ਨੂੰ।
chop ਨਹੀਂ ਕਰਨਾ,
ਮੈਨੂੰ ਕੱਲਾ ਚੌਪ ਵਰਡ ਯਾਦ ਆ ਬਸ ਕਿਚਨ ਦਾ। ਓਕੇ,
ਚੌਪ नहीं करेंगे, इसको हम बांटेंगे।
ਕੀ ਕਰਨਾ ਹੋਰ? ਬਾਟेंगे। ਕਿੱਥੇ ਗਿਆ ਓਨੀਅਨ? ਹੋ ਰਿਹਾ ਅੱਗੇ ਲਸਣ ਹੈ, ਓਨੀਅਨ ਲਸਣ ਆ ਤਾਂ ਓਨੀਅਨ ਹੈ।
अब लहसुन है। हम सबसे पहले हम छोड़ेंगे इसे, इसे माखन को ऐसे छोड़ेंगे।
ਬਟਰ ਜਿਹੜਾ ਡਾਂਸ ਕਰਦਾ। ਤੇ ਆਪਾਂ ਆਹ ਚੌਪ ਕਰ ਲਏ ਨੇ, ਚੌਪ ਕਰੇ ਨੇ, ਚੌਪ ਹੀ ਕਹਿੰਦੇ ਨੇ ਇਹਨੂੰ।
ਯੈਸ।
ਆਹ ਲਸਣ ਤੇ ਪਿਆਜ਼, ਠੀਕ ਆ।
ਵੈਸੇ ਮੈਨੂੰ ਇਹ ਲੱਗਦਾ ਵੀ ਮੱਖਣ ਨਾਲ ਹੀ ਕੰਮ ਚੱਲ ਜਾਣਾ, ਦੇਸੀ ਘੀ ਪਾਉਣ ਦੀ ਲੋੜ ਨਹੀਂ ਪੈਣੀ
ਦੇਸੀ ਘੀ ਪਾਉਣਾ ਨਹੀਂ?
ਲੱਗਦਾ ਮੈਨੂੰ। ਨੀਡ ਨਹੀਂ ਲੱਗਦੀ ਇੰਨੀ।
ਠੀਕ ਆ। ਵੈਸੇ plan ਪੀਤੇ ਦਾ ਪਲਾਨ ਇਹ ਸੀਗਾ ਵੀ ਬਟਰ ਪਾ ਕੇ, ਮੱਖਣ ਪਾ ਕੇ, ਉਸ ਤੋਂ ਬਾਅਦ ਅਗਰ ਲੋੜ ਹੋਈ ਤਾਂ ਦੇਸੀ ਘੀ ਪਾ ਦਾਂਗੇ।
What do you
ਪਰ ਇਹ ਕਹਿੰਦੀ ਪੀਤਾ ਵੀ ਦੇਸੀ ਘੀ ਦੀ ਲੋੜ ਹੀ ਨਹੀਂ। ਮੈਨੂੰ ਤਾਂ ਲੱਗਦਾ ਹੈਗੀ ਲੋੜ ਦੀ, ਥੋੜਾ ਜਿਹਾ ਹੋ ਗਿਆ। ਇਹ ਹੈਗੇ ਹੈ ਨਹੀਂ।
ऑनियन डालकर देख लेते हैं बाबू भैया। ਸਤਨਾਮ ਵਾਹਿਗੁਰੂ, ਪਹਿਲੀ ਵਾਰੀ ਬਣਾ ਰਹੀ ਹਾਂ।
ਸਤਨਾਮ ਵਾਹਿਗੁਰੂ।
ਹੋਪ ਸੋ ਕਿ ਜਿਹੀ ਮੰਮਾ ਨੇ ਬਣਾਈ ਸੀਗੀ ਮੈਂ ਉਹ ਜਿਹੀ ਬਣਾ ਸਕਾਂ। ਉਮੀਦ ਮੈਨੂੰ ਆਪਣੇ ਤੋਂ ਹੈਗੀ ਹੈ 40%।
ਕੋਈ ਨਾ, ਕੋਈ ਨਾ, ਮੰਮੀ ਤੇ ਸਵਾਦ ਬਣਾਏਂਗੀ। ਕੋਈ ਨਾ, ਮੰਮੀ ਤੇ ਸਵਾਦ ਬਣਾਏਂਗੀ।
ਮੰਮੀ ਤੋਂ ਸਵਾਦ ਤਾਂ ਨਹੀਂ ਬਣਾ ਸਕਦੀ ਖੈਰ।
ਜਦ ਮੈਂ ਕਹਿ ਰਿਹਾ ਤੈਨੂੰ, ਮੈਂ ਹੌਸਲਾ ਦੇ ਰਿਹਾ।
ਹਾਂ, ਉਹ ਠੀਕ ਹੈ, ਬਟ ਜੋ ਸਵਾਦ ਕਹਿੰਦੇ ਮਾਵਾਂ ਦੇ ਹੱਥ 'ਚ ਹੁੰਦਾ, ਆਪਣੇ ਹੱਥ 'ਚ ਨਹੀਂ ਨਾ ਹੁੰਦਾ ਇੰਨਾ।
ਸਹੀ ਗੱਲ ਹੈ। ਜਿੰਨੀ ਸਵਾਦ ਰੋਟੀ ਮੰਮੀ ਬਣਾਉਂਦੀ ਹੈ ਨਾ ਇਧਰਲੀ ਵੀ, ਉਨੀ ਸਵਾਦ ਪ੍ਰੀਤ ਤੋਂ ਬਣਦੀ ਨਹੀਂ।
ਹਾਂ, it's okay, no problem. ਹਾਂ, ਤੇ ਮਾਂ ਦੇ ਹੱਥ ਦੀ ਰੋਟੀ ਦਾ ਤਾਂ ਸਵਾਦ ਅਲੱਗ ਹੀ ਹੁੰਦਾ ਨਾ।
ਸਹੀ ਗੱਲ ਹੈ। ਹੋਰ ਕੀ, ਹੁਣ ਆਪਾਂ ਕੀ ਕਰ ਰਹੇ ਹਾਂ?
ਹਾਂ, ਮੈਨੂੰ ਇੱਕ ਚੀਜ਼ ਲੱਗ ਸਕਦੀ ਹੈ, ਮੈਨੂੰ ਇੱਕ ਚੀਜ਼ ਲੱਗਦੀ ਹੈ ਕਿ ਮੇਬੀ ਇਹ ਤਾਂ ਥੋੜਾ ਜਿਹਾ ਡਿਫਰੈਂਟ ਫਲੇਵਰ ਆਵੇ ਇਹਦੇ ਚ ਉਧਰ ਵਾਲੀ ਮੰਮੀ ਦੀ, Because ਮੰਮਾ ਨੇ ਦੇਸੀ ਘੀ ਚ ਬਣਾਇਆ ਸੀ, ਮੈਂ ਬਟਰ ਚ ਬਣਾ ਰਹੀ ਹਾਂ।
ਕਿ ਬਟਰ ਪਾਇਆ ਆਪਾਂ। ਠੀਕ ਹੈ। ਹੁਣ ਇਸ ਤੋਂ ਬਾਅਦ ਕੀ ਕਰਨਾ ਆਪਾਂ?
ਫਿਰ ਉਸ ਤੋਂ ਬਾਅਦ ਮਤਲਬ ਆਪਾਂ ਥੋੜੇ ਜਿਹੇ, ਫਿਰ ਉਸ ਤੋਂ ਬਾਅਦ ਆਪਾਂ ਥੋੜਾ ਜਿਹਾ ਪਾਵਾਂਗੇ ਲਸਣ ਕ੍ਰਸ਼ ਕਰਕੇ ਹਲਕਾ, ਮੀਨਸ ਮਤਲਬ ਅਗਰ ਵੱਡੀ ਤੁਰੀ ਆ ਤਾਂ ਵੱਡੀ ਪਾ ਲਿਓ, ਫਿਰ ਉਹਨੂੰ ਕੱਦੂਕਸ ਕਰਕੇ ਨਾ ਫਿਰ ਉਹਨੂੰ ਪਾ ਦਿਓ, ਠੀਕ ਆ?
ਲਸਣ। ਜਿੰਨੇ ਵੀ ਤੁਸੀਂ ਵਲੌਗ ਦੇਖ ਰਹੇ ਹੋ, ਇੱਕ ਇੱਕ ਵਾਰ ਰੈਸਪੀ ਜ਼ਰੂਰ ਟਰਾਈ ਨਹੀਂ ਕਰਿਓ, ਟਰਾਈ ਕਰਿਓ, ਬਹੁਤ ਸਵਾਦ ਬਣਦੇ ਨੇ।
ਟਰਾਈ ਕਰਿਓ ਯਾਰ, ਬੜੇ ਮਜ਼ੇਦਾਰ ਚੀਜ਼ ਹੈ, ਸੱਚੀ ਗੱਲ ਹੈ।
ਤੇ ਉਸ ਤੋਂ ਬਾਅਦ ਟਰਾਈ ਕਰਕੇ ਕਮੈਂਟ ਕਰਕੇ ਦੱਸਣਾ ਹੈ ਵੀ ਕਿਵੇਂ ਦਾ ਬਣਿਆ, ਸਵਾਦ ਬਣਿਆ ਕਿ ਬਹੁਤ ਸਵਾਦ ਬਣਿਆ।
ਸੱਚੀ ਜਮਾਂ ਐ ਬਣਦੀ ਜਿਵੇਂ ਵਿਆਹਾਂ 'ਚ ਨਹੀਂ ਬਣਦੀ, ਜੇ ਸੱਚੀ ਐ ਬਣਦੀ ਹੈ ਜਿਵੇਂ ਵਿਆਹਾਂ 'ਚ ਸਨੈਕਸ ਨਹੀਂ ਹੁੰਦੇ, ਇਹੋ ਜਿਹੀ ਬਣਦੀ ਹੈ।
ਹਾਂ, ਵਿਆਹਾਂ 'ਚ ਵੀ ਘੱਟ ਸਵਾਦ ਹੁੰਦੇ ਨੇ।
ਬਹੁਤ ਯੰਮੀ ਬਣਦੇ ਸੀਰੀਅਸਲੀ। ਹੁਣ ਆਪਾਂ ਥੋੜਾ ਜਿਹਾ ਪਾ ਦਾਂਗੇ ਇਹਦੇ ਤੇ, ਸਿਰਫ ਜਸਟ ਫਲੇਵਰ ਲਈ।
ਨਾਲੇ ਆਪਣੇ ਮਤਲਬ ਜੇ ਬੰਦੇ ਨੂੰ ਨੂਨ ਮਿਰਚ ਕੁਛ ਨਮਕੀਨ ਖਾਣ ਦਾ ਜੀ ਕਰਦਾ, ਬੰਦਾ ਬਾਹਰ ਹੀ ਜਾਂਦਾ ਵੀ ਇੱਕ ਸਮੋਸਾ ਲਿਆਵਾਂ, ਬ੍ਰੈਡ ਪਕੌੜੇ ਲਿਆਵਾਂ, ਪੀਜ਼ਾ ਲਿਆਵਾਂ, ਉਹਦੇ ਨਾਲੋਂ ਬੈਟਰ ਇਹ ਬਣਾ ਕੇ ਖਾ ਲਿਓ ਘਰੇ, ਨਾਲੇ ਕੁਛ ਅਲੱਗ ਹੋ ਜਾਊਗਾ, ਕਿਉਂਕਿ ਸਮੋਸੇ ਪੀਜ਼ੇ ਸਾਰਾ ਕੁਝ ਖਾਇਆ ਹੋਇਆ ਬਹੁਤ ਜ਼ਿਆਦਾ ਆਪਾਂ, ਇਹ ਕੁਛ ਅਲੱਗ ਹੋ ਜਾਏਗਾ। ਤੁਸੀਂ ਟੇਸਟ ਕਰਕੇ ਦੇਖੋ ਇੱਕ ਵਾਰੀ, ਠੀਕ ਆ? ਤੇ ਇਸ ਲਈ ਲਾਈਕ ਕਰ ਦਿਓ ਵੀਡੀਓ ਨੂੰ, ਸੇਵ ਕਰਕੇ ਰੱਖ ਲਓ ਤਾਂ ਕਿ ਤੁਸੀਂ ਰੈਸਪੀ ਭੁੱਲ ਨਾ ਜਾਓ। ਲਾਈਕ ਕਰੋਗੇ ਉੱਥੇ ਸੇਵ ਹੋ ਜਾਏਗੀ ਵੀਡੀਓ। ਓਕੇ,
ਅੱਜ ਤੁਸੀਂ ਨਵੇਂ ਵਲੌਗ 'ਚ ਨਹੀਂ ਹੋ, ਅੱਜ ਤੁਸੀਂ
ਪ੍ਰੀਤ ਦੀ ਕਿਚਨ ਚੋਂ, ਪ੍ਰੀਤ's ਕਿਚਨ।
ਪ੍ਰੀਤ's ਕਿਚਨ 'ਚ ਹੋ।
ਓਕੇ, ਅਸੀਂ ਵੀ ਦੱਸਾਂਗੇ ਤੁਹਾਨੂੰ ਵੀ ਕਿਵੇਂ ਦਾ ਲੱਗਿਆ, ਠੀਕ ਆ? ਹੁਣ ਪਾਤਾ ਇਸ 'ਚ ਆਪਾਂ ਉਹ ਲਸਣ, ਮਤਲਬ ਬਟਰ ਪਾਤਾ ਇਸ 'ਚ, ਲਸਣ ਪਾਤਾ ਐਂਡ ਪਿਆਜ਼ ਪਾਤੇ, ਹਨਾ?
ਯੈਸ ਬੋਡੀ, ਯੈਸ।
ਬਸ ਤਿੰਨ ਚੀਜ਼ਾਂ ਹੀ ਪਾਈਆਂ ਹਲੇ, ਤੇ ਮਲਾਈ ਪਈ ਹੈ, ਇਹਨੂੰ ਹੀ ਪਾ ਦਿੰਦੇ ਚੱਕ ਕੇ।
ਨਾ, ਹਲੇ ਨਹੀਂ ਪਾਣੀ,
ਨਾ ਪਾਵਾਂ ਮਲਾਈ? ਤੇ ਮੈਂ ਤਾਂ ਪਾਤੀ ਆ ਸਾਰੀ।
ਹਲੇ ਨਹੀਂ ਪਾਣੀ ਬੇਬੀ।
ਮਸ਼ਰੂਮ ਅੱਧੇ ਅੱਧੇ ਕੱਟ ਰਹੀ ਹੁਣ, ਪਹਿਲਾਂ ਕੱਟੇ ਨਹੀਂ ਗਏ, ਗਰਮ ਸੀ ਪਹਿਲਾਂ ਬਹੁਤ ਜ਼ਿਆਦਾ।
ਦੇਖਿਓ ਪੈਰ ਤਾਂ ਨਹੀਂ ਮੱਚ ਗਏ?
ਕੜਛੀ ਮਾਰਾਂ ਵਿੱਚ ਥੋੜੀ ਜਿਹੀ?
ਦੇਖਿਓ ਜਲੇ ਤਾਂ ਨਹੀਂ।
ਤੁਸੀਂ ਮੇਰੇ ਕੜਛੀ ਮਾਰਨ ਦੇ ਸਟਾਈਲ ਤੋਂ ਤੁਹਾਨੂੰ ਪਤਾ ਲੱਗ ਗਿਆ ਹੋਣਾ ਵੀ ਮੈਂ ਕਿੰਨਾ ਕੁ ਵੜਦਾ ਕਿਚਨ 'ਚ। ਹੁਣ ਆਪਾਂ ਮਸ਼ਰੂਮ ਪਾ ਦੇਣੇ ਜੀ ਵਿੱਚ, ਫਿਰ ਇਹਨਾਂ ਨੂੰ ਰਾੜ ਲੈਣਾ ਚੰਗੀ ਤਰ੍ਹਾਂ, ਜਦ ਤੱਕ ਇਹ ਕਾਲੇ ਨਹੀਂ ਹੁੰਦੇ ਨਾ, ਬਣਾਈ ਜਾਣਾ ਆਪਾਂ। ਮਜ਼ਾਕ ਕਰ ਰਹੇ ਹਾਂ, ਠੀਕ।
ਥੋੜਾ ਪਾਣੀ ਜਿਹਾ ਛੱਡ ਦੇਣਗੇ।
ਥੋੜਾ ਵਾਟਰੀ ਵਾਟਰੀ ਹੋ ਜਾਣਗੇ ਇਹ, ਉਦੋਂ ਕੱਢ ਲੈਣੇ ਆਪਾਂ ਉਸ ਤੋਂ ਬਾਅਦ।
ਨਹੀਂ,
ਫਿਰ
अभी इसको हम भूनेंगे।
ਜਦੋਂ ਇਹ ਹਲਕੇ ਹਲਕੇ ਬਰਾਊਨ ਹੋ ਜਾਣਗੇ ਨਾ, ਉਦੋਂ ਆਪਾਂ ਕੀ ਕਰਨਾ?
ਇਹਨਾਂ ਨੂੰ ਪੁੱਛੋ, ਇੰਨਾ ਪਤਾ ਨਾ ਹਲਕੇ ਬਰਾਊਨ ਹੋ ਗਿਆ ਕੁਝ ਕਰਨਾ ਹੈ, ਪਰ ਕਰਨਾ ਕੀ ਹੈ ਇਹ ਨਹੀਂ ਪਤਾ।
ਕੀ ਕਰਨਾ ਦੱਸ, ਪੂਰੀ ਦੱਸ।
ਜਦੋਂ ਇਹ ਹਲਕੇ ਬਰਾਊਨ ਹੋ ਜਾਣਗੇ ਨਾ, ਫਿਰ ਆਪਾਂ ਇਹਦੇ ਚ ਪਾਣਾ ਹੈ
ਲੂਣ ਮਿਰਚ, ਲੂਣ ਮਿਰਚ
ਮਿਰਚ ਨਹੀਂ ਪਾਵਾਂਗੇ, ਹਲਕਾ ਜਿਹਾ ਨਮਕ,
ਤੇ ਚਿਲੀ ਫਲਿਕਸ,
ਹਲਕੀ ਕਾਲੀ ਮਿਰਚ,
ਤੇ ਚਿਲੀ ਫਲਿਕਸ।
ਚਿੱਲੀ ਫਲੇਕਸ।
ਇਹ ਪੀਜ਼ੇ ਦੇ ਉੱਪਰ ਜਿਹੜਾ ਮਸਾਲਾ ਹੁੰਦਾ ਆਪਣਾ, ਉਹ ਵਾਲਾ।
ਇਹ ਆਪਾਂ ਹਰ ਟਾਈਮ ਅਵੇਲੇਬਲ ਰੱਖਦੇ ਹਾਂ ਘਰੇ,
ਇਹ ਵਾਲਾ ਪੈਕਟ ਅਲੱਗ ਬਾਏ ਕਰਕੇ ਰੱਖਿਆ ਹੋਇਆ
ਪਰ ਉਹਨਾਂ ਨੂੰ ਯੂਜ਼ ਨਹੀਂ ਕਰਿਆ ਨਾ,
ਅਸੀਂ, ਇੱਕ ਪੈਕਟ ਨੂੰ ਅਲੱਗ ਬਾਏ ਕਰਕੇ ਰੱਖਿਆ ਹੋਇਆ।
ਸਹੀ ਸਲਾਮਤੀ ਹੈ।
ਠੀਕ ਆ, ਤੇ ਇਹ ਵੀ ਪਾ ਦਿੰਦੇ ਆਪਾਂ ਵਿੱਚ, ਥੋੜਾ ਟੇਸਟ ਥੋੜਾ ਫੈਂਸੀ ਫੈਂਸੀ ਹੋ ਜਾਏਗਾ ਇਹਦੇ ਨਾਲ। ਠੀਕ ਆ, ਮੇਰੇ ਤੋਂ ਪੁੱਛ ਤੂੰ।
ਯੈਸ,
It is not Preet's kitchen, it is Bawan's kitchen.
ਹਲਕਾ ਹਲਕਾ ਹੀ ਪਾਵਾਂਗੇ। ਕਿਤੇ ਮੈਂ ਥੋੜੀ ਜਿਹੀ ਹੱਥ ਲਬੇੜ ਲਏ ਨੇ, ਮੈਂ ਸਾਫ਼ ਕਰਕੇ।
ਦੇਖੋ, ਇਹਨੂੰ ਕੜਛੀ ਨੂੰ ਫੜ ਕੇ ਐਂ ਤੁਸੀਂ ਐਂ ਜ਼ਰੂਰ ਕਰਨਾ, ਨਹੀਂ ਕਰਨਾ?
ਨਹੀਂ ਨਹੀਂ, ਰੁਕ ਜਾ ਰੁਕ ਜਾ, ਅਭੀ ਨਹੀਂ
ਚਲੋ ਠੀਕ ਆ। ਆ ਮਲਾਈ ਰਹਿ ਗਈ ਵਿੱਚ,
ਪਾਵਾਂਗੇ, ਸਾਹ ਲਓ ਥੋੜੇ ਜਿਹੇ।
ਔਰਗੈਨੋ,
ਔਰਗੈਨੋ, ਔਰਗੈਨੋ ਦਾ ਥੋੜਾ ਜਿਹਾ ਕਚੁੰਬਰ ਨਿਕਲਿਆ ਪਿਆ,
ਔਰਗੈਂਜ਼ਾ। ਆਪਾਂ ਸਬਜ਼ੀਆਂ ਘੱਟ ਪਾਉਂਦੇ ਆ ਤਾਂ ਚੈੱਕ ਕਰ ਰਹੀ ਹੈ ਪੀਤਾ।
ਮੈਨੂੰ ਲੱਗਦਾ ਔਰਗੈਨੋ ਤਾਂ ਖਤਮ ਹੋ ਗਿਆ।
ਖਮ ਹੋ ਗਿਆ, ਚਮਚ ਨਾਲ ਕੱਢ ਲਓ ਜਿੰਨੇ ਕੁ ਵੀ ਹੈਗੇ ਨੇ।
ਆਪਾਂ ਪਾ ਦਾਂਗੇ ਇਸ 'ਚ
ਮਲਾਈ
ਇੱਕ ਕੌਲੀ ਮਲਾਈ।
ਪੂਰੀ ਭਰ ਕੇ, ਤਾਂ ਕਿ ਚੰਗੀ ਤਰ੍ਹਾਂ ਵਿੱਚ ਇਹਦੇ ਰਚ ਜੇ ਤੇ ਸਵਾਦ ਬਣਨ। ਠੀਕ ਆ,
ਐਗਜ਼ੈਕਟਲੀ,
ਐਗਜ਼ੈਕਟਲੀ।
ਯੈਸ।
ਹੁਣ ਇਸ ਤੋਂ ਬਾਅਦ ਤਾਂ ਕੁਝ ਪਾਉਣਾ ਨਹੀਂ ਆਪਾਂ ਇਸ 'ਚ, ਹਨਾ? ਸਭ ਕੁਝ ਓਕੇ ਆ। ਠੀਕ ਆ, ਹੁਣ ਇਹ ਇਹਨਾਂ ਦਾ ਪਨੀਰ ਬਣ ਜਾਏਗਾ।
ਹੁਣ ਆਪਾਂ ਇਹਨੂੰ ਸੇਕ ਲਵਾਉਣਾ, ਬਸ ਇਹਨੂੰ ਆਪਾਂ ਗਾੜਾ ਕਰਨਾ।
ਉਹੀ ਯਾਰ, ਹੁਣ ਇਹਨਾਂ ਦਾ ਪਨੀਰ ਬਣ ਜਾਏਗਾ।
ਪਨੀਰ ਨਹੀਂ ਬਣਨਾ, ਪਨੀਰ ਦੀ ਭੁਰਜੀ ਬਣ ਜਾਏਗੀ ਪਨੀਰ ਦੀ। ਜਦੋਂ ਇਹ ਮਤਲਬ ਥੋੜਾ ਜਿਹਾ ਉਹ ਚਿਲੀ ਫਲੇਕਸ, ਜਦੋਂ ਇਹ ਥੋੜਾ ਜਿਹਾ ਮੀਨਸ ਉਹ ਹੋ ਜਾਏਗਾ ਨਾ ਥਿੱਕ ਜਿਹਾ, ਤਾਂ that means ਕਿ ਆਪਣੀ ਗ੍ਰੇਵੀ ਵੀ ਰੈਡੀ ਹੈ।
ਆ ਰੈੱਡ ਰੈੱਡ ਕੀ ਹੈ ਵਿੱਚ? ਚਿੱਲੀ ਫਲਿਕ।
ਔਰ ਫਿਰ ਆਪਾਂ ਨਾ ਇਸ ਤੇ ਥੋੜਾ ਜਿਹਾ ਧਨੀਆ ਗਾਰਨਿਸ਼ ਕਰ ਦਾਂਗੇ।
ਫਿਰ ਇਹ ਸੌਸ ਨਾਲ ਖਾਣਾ ਹੁੰਦਾ ਕਿ ਐਵੇਂ ਖਾਣਾ ਹੁੰਦਾ?
ਐਵੇਂ ਹੀ ਖਾਣਾ ਹੁੰਦਾ। ਸੌਸ ਨਾ ਖਾਏ ਸੀ ਉਦੋਂ ਤੁਸੀਂ ਬਿਨਾਂ ਸੌਸ ਤੋਂ?
ਭੁੱਲ ਗਿਆ ਐਕਚੁਅਲੀ, ਮੈਂ ਭੁੱਲ ਗਿਆ ਨਾ। ਸਵਾਦ ਬਹੁਤ ਸੀ, ਮੈਂ ਦੇਖਿਆ ਨਹੀਂ ਕਦੋਂ ਨਾਲ ਖਾ ਰਿਹਾ ਮੈਂ। ਤੇ ਮੰਮੀ ਨੂੰ ਪਤਾ ਨਹੀਂ ਇੱਧਰਲੀ ਨੂੰ ਵੀ ਆਪਾਂ ਆਹ ਬਣਾ ਰਹੇ ਹਾਂ।
ਕੀ ਕਰ ਰਹੇ ਹਾਂ?
ਠੀਕ ਆ,
ਯੈਸ,
ਮੈਨੂੰ ਹੁਣੇ ਭੁੱਖ ਲੱਗਣ ਲੱਗ ਗਈ ਸੁਣ ਕੇ ਇਹਦੀ ਆਵਾਜ਼।
ਕਿੰਨਾ ਟਾਈਮ ਲੱਗੂਗਾ ਹੁਣ ਇਹਨੂੰ?
ਥੋੜਾ ਜਿਹਾ ਸੇਕਾ ਲੱਗੇਗਾ ਫਿਰ।
ਅੰਦਾਜ਼ਾ time, how much time remaining?
I don't know.
2-3 minutes.
Maybe.
Okay, ਚਲੋ ਹੁਣ ਇਹ 'ਚ ਕੁਛ ਨਹੀਂ ਪਾਣਾ, ਠੀਕ ਆ? ਸੇਕਾ ਲੱਗ ਰਿਹਾ ਇਹਨੂੰ ਸੇਕਣ ਨੂੰ।
ਹਟਿਓ, ਥੋੜਾ ਜਿਹਾ ਧਨੀਆ ਵੀ ਗਾਰਨਿਸ਼ ਕਰ ਲਾਂਗੇ।
ਇਹਨੂੰ ਥੋੜਾ ਛੱਡ ਦਿਓ ਗੈਸ ਤੇ, ਚੱਲਦਾ ਗੈਸ, ਠੀਕ ਆ?
ਧਨੀਆ ਵੀ ਪੱਕ ਜਾਏਗਾ ਨਾ ਫਿਰ।
ਧਨੀਆ ਪਾਣਾ ਰਹਿ ਗਿਆ ਸੀ,
अब हम इसके ऊपर धनिए को ऐसे छिड़क देंगे।
ਗਾਰਨਿਸ਼ ਕਰ ਦਾਂਗੇ।
Yes, garnish.
ਫਿਰ ਇਹਨੂੰ ਐਂ ਛੱਡ ਦਾਂਗੇ, ਠੀਕ ਹੈ? ਥੋੜਾ ਸੇਕ ਲੱਗਣ ਦੇਵਾਂਗੇ, ਫਿਰ ਉਸ ਤੋਂ ਬਾਅਦ ਬਣ ਜਾਏਗਾ, ਰੈਡੀ ਹੋ ਜਾਏਗਾ। ਫਿਰ ਤੁਹਾਨੂੰ ਦਿਖਾਉਂਦੇ ਆ ਐਂਡ 'ਚ ਤੇ ਟੇਸਟ ਕਰਕੇ ਵੀ ਦਿਖਾਵਾਂਗੇ। ਓਕੇ, ਬਣ ਗਿਆ ਜੀ ਕੁੜੀ, ਬਣ ਗਿਆ ਜੀ।
बड़ी अच्छी, ਬੜਾ ਟੇਸਟੀ ਬਣਾ।
ਅਸੀਂ ਇੰਨਾ ਖੁਸ਼ ਤਾਂ ਆਇਆ ਕਿਉਂਕਿ ਅਸੀਂ ਹੁਣੇ ਹੁਣੇ ਟੇਸਟ ਕਰਕੇ ਹਟੇ ਆ।
ਬਹੁਤ ਟੇਸਟੀ ਹੋਣਾ ਹੈ।
ਔਰ ਜੋ ਬਣਿਆ ਨਾ ਇਹ, ਮੇਰਾ ਜੀ ਨਹੀਂ ਕਰ ਰਿਹਾ ਜੀ ਵਲੌਗ ਬਣਾਉਣ ਨੂੰ। ਮੇਰਾ ਐਂ ਜੀ ਕਰ ਰਿਹਾ ਸੀ ਵੀ ਹੁਣ ਮੈਨੂੰ ਕਾਲਜ ਪਾ ਕੇ ਦੇ ਦੇ ਬਸ, ਮੈਂ ਖਾ ਲਾਂ।
ਫਟਾਫਟ ਟੁੱਟ ਪੜਾ।
ਤੇ ਹੁਣ ਆਪਾਂ ਇਹਨੂੰ ਸਰਵ ਕਰਾਂਗੇ, ਠੀਕ ਆ? ਬਹੁਤ ਸਵਾਦ ਬਣਿਆ। You are passed.
Thank you, thank you, thank you. ਇਹਦੀ ਫੋਟੋ ਖਿੱਚੋ ਇੱਕ, ਮੰਮਾ ਨੂੰ ਭੇਜਾਂਗੇ ਉਧਰਲੀ ਨੂੰ।
ਠੀਕ ਆ, ਐ ਬਣਦਾ ਹੈ, ਠੀਕ ਹੈ।
ਹੁਣ ਪਲੀਜ਼ ਸਾਰੇ ਜਾਣੇ ਬਣਾ ਕੇ ਆਪਣੇ ਘਰ 'ਚ ਜ਼ਰੂਰ ਖਾਇਓ ਯਾਰ, ਜੇ ਟੇਸਟੀ ਨਾ ਹੁੰਦੀ ਮੈਂ ਕਦੇ ਨਾ ਕਹਿੰਦੀ, ਲੇਕਿਨ ਇਹ ਬਹੁਤ ਟੇਸਟੀ ਆ।
ਚਲੋ ਠੀਕ ਹੈ, ਠੰਡਾ ਹੋ ਜਾਏਗਾ ਇਹ, ਠੀਕ ਹੈ? ਤੇ ਫਿਰ ਅਸੀਂ ਖਾਣ ਲੱਗੇ ਹਾਂ।
ਚਲੋ।
ਓਕੇ, ਤੇ ਆਪਣੇ ਆਪਣੇ ਘਰੇ ਬਣਾ ਕੇ ਜ਼ਰੂਰ ਖਾਇਓ, ਬਹੁਤ ਜ਼ਿਆਦਾ ਟੇਸਟੀ ਹੈ। ਤੇ ਮਿਲਦੇ ਆ ਤੁਹਾਨੂੰ ਕੱਲ੍ਹ ਵਾਲੇ ਵਲੌਗ 'ਚ। ਜੇ ਤੁਹਾਨੂੰ ਰੈਸਪੀ ਵਧੀਆ ਲੱਗੀ, ਕੁਝ ਯੂਨੀਕ ਦਿਖਾਇਆ, ਤੁਹਾਨੂੰ ਰੈਸਪੀ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਲਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਆਲ ਤੇ ਕਰ ਲਿਓ ਤੇ ਲਾਈਕ ਜ਼ਰੂਰ ਕਰ ਲਿਓ ਕਿ ਸੇਵ ਹੋ ਜਾਏਗੀ। ਲਾਈਕ ਕਰਕੇ ਵੀਡੀਓ ਸੇਵ ਹੋ ਜਾਏਗੀ, ਲਾਈਕ ਜ਼ਰੂਰ ਕਰ ਲਿਓ, ਠੀਕ ਆ? Okay, bye bye.